ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੈਂ ਨਾਸੀਤਾ ਹਾਂ ਕਿ ਕੀ ਹੋਇਆ ਸੀ ਉਹ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇੱਕ ਘਟਨਾ ਵਾਪਰੀ ਤਿੰਨ ਮਹੀਨੇ ਹੋ ਚਲੇ ਹਾਂਜੀ ਹੋਇਆ ਕੀ ਸੀ ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਮੈਂ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ ਤਾਂ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤੇ ਆ ਵੱਡੀ ਕੋਈ ਆ ਆਪਣੀ ਭਾਂਡੇ ਮਾਂਜਦੀਆਂ ਸੀ ਉਦੋਂ ਉਦੋਂ ਗਰਮ ਕਰੀ ਜਾਂਦੀ ਸੀ ਉਹਨਾਂ ਨੂੰ ਪਤਾ ਹੈ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਅਬ ਤੁਰੇ ਆਉਣੇ ਆ ਇਨਾ ਮੈਨੂੰ ਕੀ ਪਤਾ ਸੀ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਤੇ ਕੋ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਮੁੰਡੀ ਵੀਡੀਓ ਬਣਾਈ ਹਾਂ ਹਾਂਜੀ ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾ ਮਾਫੀ ਵੀ ਨਹੀਂ ਮੰਗੀ ਆ ਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮਾਫ ਕਰ ਦੇ ਤੇ ਚਲ ਮਾਫ ਕਰ ਹੀ ਦੇਣਾ ਸੀ ਉਹਨੇ ਜਦੋਂ ਮੈਂ ਆਖਿਆ ਮਾਫ ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਾਰੇ ਤੇ ਗਲਤੀਆਂ ਹੁੰਦੀਆਂ ਨੇ ਤੇ ਉਹਨੇ ਕੀ ਦਾ ਕੀ ਆਈ ਦਿਲ ਚ ਇੱਕ ਤਾਂ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹਾਂ ਇਹ ਨਾਂਜੂਸ ਉਸ ਤੋਂ ਬਾਅਦ ਫੇਰ ੱਕਾ ਮਾਰਤਾ ਹਾਂਜੀ ਤੇ ਅੱਜ ਕੀ ਪਤਾ ਲੱਗਿਆ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ ਮੈਂ ਮੇਰੀ ਕੁੜੀ ਠੀਕ ਆ ਹਾਂਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਅਜੇ ਤੱਕ ਨਹੀਂ ਹਜੇ ਤਾਂ ਨਹੀਂ ਮਿਲੀ ਕੀ ਕੋਈ ਫੋਨ ਆਇਆ ਨਾ ਫੋਨ ਵੀ ਨਹੀਂ ਆਇਆਗਾ ਹਾਂਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾਂ ਲੱਭਾਂਗੇ ਹਾਂਜੀ ਲੱਭਾਂਗੇ ਪਰ ਪਿੱਛੇ ਕਾਰਨ ਕੀ ਹੈ ਵੀ ਕਰੇ ਕਿਉਂ ਨਹੀਂ ਆਈ ਜਿਸੇ ਦਾ ਹੁਣ ਪਤਾ ਨਹੀਂ ਆਪਾਂ ਨੇ ਕੀ ਕਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤਾਂ ਉਹਨੂੰ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕੱਪੜੇ ਮਂਗਾ ਕੇ ਦਿੰਦਾ ਰਿਹਾ ਹਾਂਜੀ ਜੇ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆ ਕਦੋਂ ਮੇਰੇ ਕੋਲ ਚਾਰ ਬੇਟੀਆਂ ਪੈ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਫਿਰ ਲੇਕਿਨ ਉਹ ਰੋ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਹਿਸੂਸ ਆਇਆ ਤੁਹਾਨੂੰ ਮਸਾ ਹੀ ਦਿਨ ਕੱਟਿਆ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਤੇ ਮੈਂ ਦਿਹਾੜੀ ਜਾਨੀ ਹਾਂਜੀ ਚਾਹਣਾ ਇਨੀ ਖੁਸ਼ੀ ਆਈ ਕੇ ਜਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਉਗੀ ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੇਰਾ ਨਾਮ ਸੀਤਾ ਹਾਂ ਕਿ ਕੀ ਹੋਇਆ ਸੀ ਉਹ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇੱਕ ਘਟਨਾ ਵਾਪਰੀ ਤਿੰਨ ਮਹੀਨੇ ਹੋ ਚੱਲੇ ਹਾਂਜੀ ਹੋਇਆ ਕੀ ਸੀ ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਮੈਂ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਉਹਨਾਂ ਨੂੰ ਤਾਂ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤੇ ਆ ਵੱਡੀ ਖੋਆ ਕੁੜੀ ਭਾਂਡੇ ਮਾਂਜਦੀਆਂ ਸੀ ਤੋ ਦੁੱਧ ਗਰਮ ਕਰੀ ਜਾਂਦੀ ਸੀ ਹੁਣ ਨੂੰ ਪਤਾ ਹੈ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਅਬ ਤੁਰੇ ਆਉਣੇ ਆ ਇਨਾ ਮੈਨੂੰ ਕੀ ਪਤਾ ਸੀ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਫਿਰ ਉੱਥੇ ਪਤਾ ਲੱਗਾ ਜੁਨਾਇਰ ਤੇ ਕੋਈ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਉਹਦੀ ਵੀਡੀਓ ਬਣਾਈ ਹਾਂ ਹਾਂਜੀ ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾਫੀ ਵੀ ਨਹੀਂ ਮੰਗੀ ਉਹਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮaaf ਕਰ ਦੇ ਤੇ ਚਲ ਮaaf ਕਰ ਹੀ ਦੇਣਾ ਸੀ ਉਹਨੇ ਜਦੋਂ ਮੈਂ ਆਖਿਆ ਮaaf ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਾਰੇ ਤੇ ਗਲਤੀਆਂ ਹੁੰਦੀਆਂ ਨੇ ਤੇ ਉਹਨੇ ਕੀ ਦਾ ਕੀ ਆਈ ਦਿਲ ਚ ਇੱਕ ਤਾਂ ਤਾਂ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹਾਂ ਜੀ ਮੈਂ ਨੰਦ ਜੁਸ ਉਸ ਤੋਂ ਬਾਅਦ ਵੀ ਤੱਕਾ ਮਾਰਤਾ ਹਾਂ ਜੀ ਤੇ ਅੱਜ ਕੀ ਪਤਾ ਲੱਗਾ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮਰਪਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮਨ ਤਾਂ ਖੁਸ਼ੀ ਹੋ ਗਈ ਮੈਂ ਮੇਰੀ ਕੁੜੀ ਠੀਕ ਆ ਹਾਂ ਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਹੈ ਅਜ ਤੱਕ ਨਹੀਂ ਹਜੇ ਤਾਂ ਨਹੀਂ ਮਿਲੇਗੀ ਕੋਈ ਫੋਨ ਨਾ ਫੋਨ ਵੀ ਨਹੀਂ ਆਇਆ ਹਾਂ ਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾਂ ਲੱਭਾਂਗੇ ਹਾਂ ਜੀ ਲੱਭਾਂਗੇ ਹੋਰ ਪਿੱਛੇ ਕਾਰਨ ਕੀ ਆ ਵੀ ਘਰੇ ਕਿਉਂ ਨਹੀਂ ਆਈ ਵਿਸੇ ਦਾ ਹੁਣ ਪਤਾ ਨਹੀਂ ਆਪਾਂ ਨੇ ਕੀ ਕਾਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤਾਂ ਉਹਨੂੰ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚ ਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕੱਪੜੇ ਮੰਗਾ ਕੇ ਦਿੰਦਾ ਰਿਹਾ ਹਾਂਜੀ ਜਿਵੇਂ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆ ਕਦਾ ਮੇਰੇ ਕੋਲ ਚਾਰ ਬੇਟੀਆਂ ਪਈਆਂ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਵੀ ਲੇਕਿਨ ਉਦੋਂ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਸੂਹੂਸ ਹੋਇਆ ਤਾਂ ਮਸਾਈ ਦਿਨ ਕੱਟੇ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਆ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਤੇ ਮੈਂ ਦਿਹਾੜੀ ਜਾਨੀ ਹਾਂਜੀ ਤੋ ਨਾਈ ਨਹੀਂ ਖੁਸ਼ ਹੈ ਕੇਜਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਉਗੀ